ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਵੀਡੀਓ ਲੈ ਕੇ ਆਏ ਆ। ਇਹ ਵੱਛੀ ਕੱਲ ਤਾਜੀ ਸੂਈ ਆ। ਅੱਜ ਆਪਾਂ 5 ਅਕਤੂਬਰ ਨੂੰ ਵੀਡੀਓ ਕਵਰ ਕਰ ਰਹੇ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ 4 ਤਰੀਕ ਨੂੰ ਕੱਲ ਸੂਈ ਆ ਸਵੇਰ, ਅੱਜ 5 ਤਰੀਕ ਨੂੰ ਆਪਾਂ 5 ਅਕਤੂਬਰ ਨੂੰ ਸ਼ਾਮੀ ਵੀਡੀਓ ਕਵਰ ਕਰਦੇ ਆ। ਲਾਸਟ ਤੱਕ ਵੀਡੀਓ ਤੇ ਬਨੇ ਰਹੋ, ਤੁਹਾਨੂੰ ਪ੍ਰੋਪਰ ਵੱਛੀ ਦੀ ਡਿਟੇਲ ਦੇਵਾਂਗੇ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਨੂੰ ਚੰਗੀ ਬਰੀਡ ਦੇ ਵਿੱਚ ਵੱਛੀ ਚਾਹੀਦੀ ਹੈ ਨਵੇਂ ਹਾਣ ਦੇ ਵਿੱਚ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਪੂਰੇ ਕੰਪੈਕਟ ਆਰਡਰ ਦੀ ਕਿਹੜੇ ਸੀਮਨ ਦੀ ਵੱਛੀ ਆਪ ਆ, ਇਹ ਸਾਰਾ ਰਿਕਾਰਡ ਮਿਲ ਜੂਗਾ ਇਹਦਾ, ਤੇ ਕਿੰਨਾ ਇਹਨੇ ਪਹਿਲੇ ਸੂਏ ਦੁੱਧ ਕੱਢਿਆ, ਸਾਰਾ ਰਿਕਾਰਡ ਮਿਲ ਜੂਗਾ। ਇਹ ਤੋਂ ਇਲਾਵਾ ਵੀ ਆਪਣੇ ਫਾਰਮ ਤੇ ਹੋਰ ਵੀ ਕਾਫੀ ਨਗ ਸੇਲ ਵਾਸਤੇ ਅਵੇਲੇਬਲ ਨੇ, ਉਹਨਾਂ ਦੀ ਵੀਡੀਓ ਆਪਾਂ ਕੱਲ ਸ਼ਾਮੀ ਅਪਲੋਡ ਕਰਾਂਗੇ। ਫਿਲਹਾਲ ਆਪਾਂ ਕੱਲੀ ਵੱਛੀ ਦੀ ਵੀਡੀਓ ਦਿਖਾਉਣੀ ਆ ਜਿਹੜੀ ਸੇਲ ਵਾਸਤੇ ਅਵੇਲੇਬਲ ਆ। ਅੱਜ 5 ਅਕਤੂਬਰ ਨੂੰ ਸ਼ਾਮ ਨੂੰ ਵੀਡੀਓ ਕਵਰ ਕਰਦੇ ਆ। ਹਵਾਨਾ ਦੇਖੋ ਪਹਿਲਾਂ ਤੁਸੀਂ, ਇੱਥੋਂ ਚੈੱਕ ਕਰਿਓ ਵੱਛੀ ਦੀ ਬਰੀਡ, ਵੇਂਜ ਹਵਾਨੇ ਦੇ ਦੂਰੋਂ ਦਿਖਾਈ ਦਿੰਦੀਆਂ ਨੇ। ਮਿਲਕ ਵੇਨ ਦੇਖੋ ਕਿੰਨੀ ਸਟਰੋਂਗ ਆਉਂਦੀ ਆ। ਬਾਕੀ ਬੂਥੀ ਬਾਥੀ ਬਰੀਡ ਬਰੂਡ ਬਹੁਤ ਟੌਪ ਦੀ ਆ, ਬਰੀਕੀਆਂ ਦੇ ਵਿੱਚ ਬਹੁਤ ਆ ਵੱਛੀ। ਇੱਥੋਂ ਦੇਖੋ ਹਵਾਨਾ। ਸ਼ਾਮ ਦੇ ਆਪਾਂ 5 ਵਜੇ ਵੀਡੀਓ ਕਵਰ ਕਰ ਰਹੇ ਹਾਂ 5 ਅਕਤੂਬਰ ਨੂੰ। ਟੌਪ ਦੀ ਬਰੀਡ ਆ ਜਿਹਨੂੰ ਆਪਾਂ ਕਹਿੰਦੇ, ਜਿਹਨੇ ਮੰਨ ਕੇ ਚੱਲੋ ਵੀ ਚੰਗੀ ਬਰੀਡ ਫਾਰਮ 'ਚ ਤਿਆਰ ਕਰਨੀ ਆ, ਨਵਾਂ ਜਨਰੇਸ਼ਨ ਦੇ ਵੱਛੀ ਪਾਉਣੀ ਆ, ਤਾਂ ਉਹ ਵੀਰ ਲਈ ਸੁਨਹਿਰੀ ਮੌਕਾ ਹੋਊਗਾ। ਕੱਲ ਸੁਬਾਹ ਸੂਈ ਆ, ਹਾਈਟ ਲੈਂਥ ਵੱਛੀ ਦੀ ਫੁੱਲ ਆ, ਕਿਹੜੇ ਸੀਮਨ ਦੀ ਆ, ਸਾਰਾ ਰਿਕਾਰਡ ਮਿਲ ਜੂਗਾ। ਸੋ ਜਿਹੜਾ ਪਹਿਲੇ ਸੂਏ ਦਾ ਰਿਕਾਰਡ ਆ ਇਹਦਾ, ਉਹ 25-26 ਲੀਟਰ ਦਾ ਰਿਕਾਰਡ ਆ। ਬਾਕੀ ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਸੋਹਣਾ, ਖੜਨੀ ਖੁੜਨੀ ਵੱਛੀ ਦੇਖੋ ਤੁਸੀਂ। ਬਾਕੀ ਜਿਹੜੇ ਲੇਵੇ ਦੀ ਗੱਲ ਕਰੀਏ ਤਾਂ ਜਿਹਨੂੰ ਆਪਾਂ ਕਹਿੰਦੇ ਫਿਕਸ ਆਰਡਰ ਆ ਪੂਰਾ, ਦੇਖੋ ਕੋਈ ਵਾਧੂ ਘਾਟੂ ਥਣ ਨਹੀਂ ਹੈਗਾ, ਕੱਲਾ ਕੱਲਾ ਨਿਖੜਵਾ ਥਣ ਆ। ਇੱਥੋਂ ਚੈੱਕ ਕਰਿਓ ਤੁਸੀਂ ਹਾਈਟ ਲੈਂਥ ਵੱਛੀ ਦੀ। ਲਿਆ ਪੁੱਤ, ਰੋਕ ਲੈ ਇੱਥੇ, ਰੋਕ ਲੈ। ਸੋ ਦੇਖੋ ਬਿਊਟੀ ਬਾਟੀ ਦੇਖੋ ਵੱਛੀ ਦੀ, ਹਾਈਟ ਲੈਂਥ ਕਿੰਨੀ ਆ। ਬਾਕੀ ਆਰਡਰ ਲੈ ਚਲੋ, ਲੈ ਚਲੋ, ਕੋਈ ਨਾ ਲੈ ਚਲੋ। ਇੱਕ ਗੇੜਾ ਹੋਰ ਦਵਾ ਦੇ ਉਹਨਾਂ ਨੂੰ, ਹੋਰ ਲਿਆ। ਫਿਕਸ ਲੇਵੇ ਦੀ ਵੱਛੀ ਆ। ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵੱਛੀ ਖਰੀਦ ਸਕਦੇ ਹੋ ਇਹ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇੱਥੋਂ ਚੈੱਕ ਕਰੋ ਤੁਸੀਂ, ਇੱਥੋਂ ਤੁਸੀਂ ਪ੍ਰਿੰਟ ਪ੍ਰਿੰਟ ਦੇਖੋ ਵੱਛੀ ਦਾ, ਖੜਨੀ ਖੁੜਨੀ ਦੇਖੋ ਵੱਛੀ ਦੀ, ਬਰੀਡ ਟੌਪ ਦੀ ਆ। ਦੂਜਾ ਸੂਆ ਸੂਈ ਆ ਇਹ, ਕੱਲ ਸੂਈ ਆ, ਮਗਰ ਇਹਦੇ ਮੇਲ ਕਾਫ ਆ। ਲੈ ਚੱਲ ਉਧਰ ਪੁੱਤ, ਇੱਕ ਗੇੜਾ ਦਵਾ ਦੇ, ਉਧਰ ਨੂੰ ਲੈ ਚੱਲ। ਬਾਕੀ ਜਿਵੇਂ ਆਪਾਂ ਕਹਿੰਦੇ ਲੈਗ ਸਕੋਰ, ਹਾਈਟ ਲੈਂਥ ਵੱਛੀ ਦੀ ਪੂਰੀ ਆ। ਦੇਖੋ ਬਰੀਡ ਬਰੀਕੀਆਂ ਦੇ ਵਿੱਚ ਬਹੁਤ ਆ ਵੱਛੀ। ਰੋਕ ਲੈ, ਰੋਕ ਲੈ, ਇੱਥੇ ਰੋਕ ਲੈ। ਲੈ ਚੱਲ ਪੁੱਤ, ਲੈ ਚੱਲ, ਲੈ ਚੱਲ ਉਧਰ ਬੱਚੇ ਕੋਲੇ ਲੈ ਚੱਲ। ਸੋ ਇੱਥੋਂ ਦੇਖਿਓ ਤੁਸੀਂ, ਐ ਜਿਵੇਂ ਆਪਾਂ ਫੋਰਨ ਵਾਲੀਆਂ ਵੱਛੀਆਂ ਦੇਖਦੇ ਆ ਫਰੀਜ਼ਨਾਂ, ਉਹ ਚੀਜ਼ ਲੱਗੀ ਹੋਈ ਹੈ ਇਹਨੂੰ। ਦੇਖੋ ਕੱਲਾ ਕੱਲਾ ਅੰਗ ਆ ਜਿਹੜਾ, ਬਰੀਕੀ ਦੇ ਵਿੱਚ ਵੱਛੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਵੱਛੀ ਖਰੀਦ ਸਕਦੇ ਹੋ ਤੁਸੀਂ। ਜਦ ਮਰਜ਼ੀ ਆਪਣੇ ਫਾਰਮ ਤੇ ਤੁਸੀਂ ਆਓਗੇ, 15 ਤੋਂ 20 ਨਗ ਸੇਲ ਵਾਸਤੇ ਅਵੇਲੇਬਲ ਹੁੰਦੇ ਨੇ, ਕਿਉਂਕਿ ਆਪਾਂ ਇਦਾਂ ਦੀਆਂ ਟੌਪ ਦੀਆਂ ਵੱਛੀਆਂ ਹੀ ਲੈ ਕੇ ਆਉਣੇ ਆ, ਕਿਉਂਕਿ ਹੁਣ ਜਿੰਨੇ ਵੀ ਮੱਲਾ ਨਵੇਂ ਫਾਰਮਰ ਵੀਰ ਫਾਰਮ ਕਰ ਰਹੇ ਨੇ ਤਾਂ ਇਹਨਾਂ ਵੱਛੀਆਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਆ ਕਿ ਆਪਾਂ ਨੂੰ ਦੁੱਧ ਦੀ ਕਪੈਸਿਟੀ ਵੀ 25 ਤੋਂ 30 ਵਾਲੀ, 35 ਵਾਲੀ ਚਾਹੀਦੀ ਆ ਤੇ ਬਰੀਡ ਦੇ ਵਿੱਚ ਵੀ ਚਾਹੀਦੀ ਆ ਵੀ ਅੱਗੇ ਆਪਾਂ ਬਰੀਡ ਤੇ ਕੰਮ ਕਰ ਸਕੀਏ। ਸੋ ਅੱਗੇ ਪਿੱਛੇ ਦਾ ਹਵਾਨਾ ਫਾੜੀ ਵਾਲਾ ਲੇਵਾ ਜਿਹਨੂੰ ਆਪਾਂ ਕਹਿੰਦੇ। ਦੇਖੋ ਇੱਥੋਂ ਚੈੱਕ ਕਰਿਓ ਤੁਸੀਂ ਹਵਾਨਾ ਵੱਛੀ ਦਾ। ਸੋ ਮਗਰ ਆ ਗਿਆ ਤੇ ਮੇਲ ਕਾਫ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।